ਸਤਿ ਸ੍ਰੀ ਅਕਾਲ। ਪੰਜਾਬੀਆਂ ਨੇ emergency ਨੂੰ ਦੂਸਰੀ ਵਾਰ ਵੀ ਠੁਕਰਾ ਦਿੱਤਾ ਆ। ਪਹਿਲਾਂ emergency ਨੂੰ ਉਦੋਂ ਠੁਕਰਾਇਆ ਸੀ ਜਦੋਂ ਕਾਂਗਰਸ ਪ੍ਰਧਾਨ ਤੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਾਰੇ ਦੇਸ਼ ਵਿੱਚ ਵਿਰੋਧੀਆਂ ਨੂੰ ਦਬਾਉਣ ਦੇ ਲਈ ਦੇਸ਼ ਅੰਦਰ emergency ਲਾਗੂ ਕਰ ਦਿੱਤੀ ਸੀ। ਸੰਵਿਧਾਨ ਨੂੰ ਇੱਕ ਤਰ੍ਹਾਂ ਨਾਲ ਮੁਅੱਤਲ ਕਰ ਦਿੱਤਾ ਗਿਆ ਸੀ ਤੇ ਕੋਈ ਕਾਨੂੰਨ ਦਾ ਰਾਜ ਨਹੀਂ ਸੀ। ਜਿਨ੍ਹਾਂ ਨੂੰ ਵੇਖ ਰਹੇ ਸੀ, ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ। ਸਾਰੇ ਵਿਰੋਧੀ ਜਿਹੜੇ ਸੀ ਉਹ ਜੇਲ੍ਹਾਂ ਵਿੱਚ ਭੇਜ ਦਿੱਤੇ ਤੇ ਜੋ ਮੀਡੀਆ ਸੀ ਉਸ ਟਾਈਮ ਤੇ, ਜ਼ਿਆਦਾਤਰ ਤਾਂ ਇਹ ਉਸ ਸਮੇਂ ਪ੍ਰਿੰਟ ਮੀਡੀਆ ਸੀ ਤੇ ਇਹ ਸਾਰੇ ਜਿਹੜੇ ਸੀ ਇਸ ਮੀਡੀਆ ਨੂੰ ਉਹਨਾਂ ਨੇ ਸੈਂਸਰ ਇਹਦੇ ਤੇ ਲਾ ਦਿੱਤੀ। ਬਹੁਤ ਇਸ ਦਾ ਦੇਸ਼ ਦੇ ਵਿੱਚ ਵਿਰੋਧ ਹੋਇਆ, ਪਰ ਸਭ ਤੋਂ ਜ਼ਿਆਦਾ ਜਿਹੜਾ ਉਸ ਸਮੇਂ ਵਿਰੋਧ ਹੋਇਆ ਸੀ ਉਹ ਪੰਜਾਬ ਵਿੱਚ ਹੀ ਹੋਇਆ ਸੀ। ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ emergency ਦੇ ਖਿਲਾਫ ਮੋਰਚਾ ਲਾਇਆ ਤੇ ਇਸ ਦੇ ਸਾਰੀ ਜਿਹੜੀ ਵੱਡੀ ਲੀਡਰਸ਼ਿਪ ਤੇ ਇਹਦੇ ਬਹੁਤ ਵੱਡੀ ਗਿਣਤੀ ਵਿੱਚ ਸਮਰਥਕ ਜਿਹੜੇ ਸੀ ਉਹ ਰੋਜ਼ ਪ੍ਰਦਰਸ਼ਨ ਕਰਦੇ ਸੀ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਉਸ ਤੋਂ ਬਾਅਦ ਦਮਦਮੀ ਟਕਸਾਲ ਵੱਲੋਂ ਸੰਤ ਕਰਤਾਰ ਸਿੰਘ ਨੇ ਉਸ ਸਮੇਂ ਪੰਜਾਬ ਦੇ ਅੰਦਰ ਮਾਰਚ ਜਿਹੜੇ ਸੀਗੇ ਉਹ ਕੱਢੇ ਸੀਗੇ ਤੇ ਉਸ ਦਾ ਵੀ ਉਹ ਜਿਹੜੇ ਸੀਗੇ ਵਿਰੋਧ ਦੇ ਵਜੋਂ ਸੀਗੇ ਤੇ ਪੰਜਾਬੀਆਂ ਨੇ emergency ਦੇ ਵਿਰੋਧ ਦੇ ਵਿੱਚ ਬਹੁਤ ਵੱਡਾ ਯੋਗਦਾਨ ਉਦੋਂ ਪਾਇਆ ਸੀ। ਲੇਕਿਨ ਹੁਣ ਜਦੋਂ ਉਸ ਉਹਦੇ ਉੱਪਰ ਬਣੀ ਹੋਈ ਫਿਲਮ emergency ਪੰਜਾਬ ਵਿੱਚ ਰਿਲੀਜ਼ ਹੋਈ ਆ ਤੇ ਪੰਜਾਬੀਆਂ ਨੇ ਉਸ ਫਿਲਮ ਨੂੰ ਹੀ ਠੁਕਰਾ ਦਿੱਤਾ ਆ। ਕਿੱਥੇ emergency ਨੂੰ ਠੁਕਰਾਇਆ ਸੀ ਤੇ ਕਿੱਥੇ ਹੁਣ ਉਸ ਨੂੰ ਦਿਖਾਉਣ ਵਾਲੀ ਫਿਲਮ ਨੂੰ ਹੀ ਠੁਕਰਾ ਦਿੱਤਾ ਆ। ਫਿਲਮ ਨੂੰ ਠੁਕਰਾਉਣ ਦਾ ਜਿਹੜਾ ਕਾਰਨ ਆ ਉਹ ਬਹੁਤ ਸਪਸ਼ਟ ਆ। ਇਸ ਦੇ ਵਿੱਚ kangna ranaut ਆ, ਜਿਸ ਨੇ ਫਿਲਮ ਵੀ ਬਣਾਈ ਆ ਤੇ ਉਸ ਵਿੱਚ ਉਹ ਇੰਦਰਾ ਗਾਂਧੀ ਬਣੀ ਆ, ਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਟੀਜ਼ਰ ਸਤੰਬਰ ਦੇ ਵਿੱਚ ਜਾਰੀ ਕੀਤਾ ਸੀ ਉਹਦੇ ਵਿੱਚ ਸਾਫ਼ ਦਿਖਾਇਆ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤੇ ਕੁਝ ਸਿੱਖਾਂ ਦੇ ਜਿਹੜੇ ਸੀਗੇ ਉਸ ਸਮੇਂ ਇਸ ਤਰ੍ਹਾਂ ਦਾ ਅਕਸ ਪੇਸ਼ ਕੀਤਾ ਗਿਆ ਸੀ ਜਿਵੇਂ ਸਾਰੇ ਕਸੂਰਵਾਰ ਉਸ ਸਮੇਂ ਸਿੱਖ ਹੀ ਸਨ। ਤੇ ਉਸ ਸਮੇਂ ਹੀ ਪੰਜਾਬ ਦੇ ਵਿੱਚ ਸਿੱਖਾਂ ਨੂੰ ਇਹ ਲੱਗਿਆ ਸੀ ਕਿ ਇਹ ਫਿਲਮ ਜਿਹੜੀ ਆ ਰੋਸ ਪੈਦਾ ਕਰੇਗੀ ਔਰ ਇਹਨੂੰ ਚੱਲਣ ਨਹੀਂ ਦਿਆਂਗੇ।
ਕਿਉਂਕਿ kangna ranaut ਦਾ ਰਵੱਈਆ ਜਿਹੜਾ ਆ ਉਹ ਪੰਜਾਬ, ਖਾਸ ਕਰਕੇ ਸਿੱਖਾਂ ਦੇ ਪ੍ਰਤੀ ਜਿਹੜਾ ਆ ਉਹ ਨਫ਼ਰਤ ਭਰਿਆ ਚੱਲਿਆ ਆ ਰਿਹਾ ਆ ਤੇ ਪਾਰਟੀ ਨੇ ਉਹਨੂੰ ਕਦੇ ਵੀ ਖੁੱਲ੍ਹ ਕੇ ਬੋਲਣ ਤੋਂ ਨਹੀਂ ਰੋਕਿਆ। ਹਾਲਾਂਕਿ ਦਾਅਵਾ ਜ਼ਰੂਰ ਕੀਤਾ ਗਿਆ ਕਿ ਉਸ ਨੂੰ ਸਮਝਾਇਆ ਗਿਆ ਆ ਕਿ ਤੂੰ ਆਪਣੇ ਹਲਕੇ ਜਿੱਥੋਂ ਤੂੰ ਚੁਣੀ ਗਈ ਹੈ ਐਮਪੀ, ਉੱਥੋਂ ਤੱਕ ਹੀ ਸੀਮਤ ਰਹਿ, ਸਿਆਸਤ ਦੇ ਬਾਕੀ ਹੋਰ ਖੇਤਰ ਦੇ ਵਿੱਚ ਤੂੰ ਦਖਲ ਨਾ ਦੇ। ਪਰ kangna ranaut ਦਾ ਜੋ ਅਕਸ ਆ ਪੰਜਾਬ ਦੇ ਵਿੱਚ, ਉਹ ਪੰਜਾਬ ਵਿਰੋਧੀ ਵਜੋਂ ਹੀ ਉੱਭਰਿਆ ਆ। ਖਾਸ ਤੌਰ ਤੇ ਸਿੱਖਾਂ ਦੇ ਪ੍ਰਤੀ ਜਿਹੜੀ ਉਹਨੇ ਪਹਿਲਾਂ ਨਫ਼ਰਤ ਪ੍ਰਗਟਾਈ ਸੀ ਕਿਸਾਨ ਮੋਰਚੇ ਵੇਲੇ ਜਾਂ ਉਸ ਤੋਂ ਬਾਅਦ ਵੀ ਇਹਦੇ ਬਿਆਨ ਆਉਂਦੇ ਰਹੇ ਆ, ਉਹ ਸਾਰਿਆਂ ਦੇ ਸਾਹਮਣੇ ਆ। ਤੇ ਹੁਣ ਇਹ ਫਿਲਮ ਪੰਜਾਬ ਵਿੱਚ ਅੱਜ ਜਦੋਂ ਸਤਾਰਾਂ ਜਨਵਰੀ ਨੂੰ ਇਹ ਰਿਲੀਜ਼ ਹੋਣੀ ਸੀ ਤਾਂ ਇਸ ਦੇ ਸਖਤ ਵਿਰੋਧ ਕੀਤਾ ਗਿਆ ਤੇ ਇਸ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਸਰਕਾਰ ਨੇ ਤਾਂ ਇਸ ਨੂੰ ਨਹੀਂ ਰੋਕਿਆ ਜਿਹੜਾ ਇਹਦਾ ਪਹਿਲਾ ਸ਼ੋਅ ਚੱਲਣਾ ਸੀ, ਲੇਕਿਨ ਸਿਨੇਮਾ ਘਰਾਂ ਵਾਲਿਆਂ ਨੇ ਖੁਦ ਹੀ ਇਸ ਫਿਲਮ ਨੂੰ ਨਾ ਦਿਖਾਉਣ ਦਾ ਉਹਨਾਂ ਨੇ ਫੈਸਲਾ ਲੈ ਲਿਆ। ਕੁਝ ਸਿਨੇਮਾ ਘਰਾਂ ਨੇ ਤਾਂ ਪੰਜ ਜ਼ਿਲ੍ਹਿਆਂ ਦੇ ਵਿੱਚ ਸੋਲਾਂ ਆਪਣੇ ਜਨਵਰੀ ਨੂੰ ਹੀ ਫੈਸਲਾ ਲੈ ਲਿਆ ਸੀ, ਪਰ ਅੱਜ ਸਤਾਰਾਂ ਜਨਵਰੀ ਨੂੰ ਜਦੋਂ ਇਹ ਸਿਨੇਮਾ ਘਰਾਂ ਦੇ ਬਾਹਰ ਵੱਡੇ ਪ੍ਰਦਰਸ਼ਨ ਹੋਏ ਆ ਤਾਂ ਇਹ ਫਿਲਮ ਜਿਹੜੀ ਆ ਇਹਨੂੰ ਉਸ ਵੇਲੇ ਕਿਤੇ ਵੀ ਨਹੀਂ ਦਿਖਾਇਆ ਗਿਆ। ਅੱਗੋਂ ਕੀ ਹੋਏਗਾ ਇਹ ਹੁਣ ਨਿਰਭਰ ਕਰਦਾ ਆ ਪੰਜਾਬ ਸਰਕਾਰ ਦੇ ਉੱਤੇ ਜਾਂ ਇਸ ਫਿਲਮ ਦੇ ਪ੍ਰਤੀ ਜੋ ਵੀ ਪ੍ਰਤੀਕਰਮ ਨਿਕਲ ਕੇ ਆਉਂਦੇ ਆ ਉਹਦੇ ਉੱਪਰ। ਲੇਕਿਨ ਇੱਕ ਗੱਲ ਤਾਂ ਸਪਸ਼ਟ ਆ ਕਿ ਸਿੱਖਾਂ ਨੇ emergency ਫਿਲਮ ਨੂੰ ਨਕਾਰ ਦਿੱਤਾ ਆ ਔਰ ਬਿਲਕੁਲ ਪਸੰਦ ਨਹੀਂ ਕੀਤਾ। ਕਾਂਗਰਸ ਨੇ ਤਾਂ ਇਹ ਕਹਿਣਾ ਹੀ ਸੀ ਕਿ ਉਹਨਾਂ ਨੇ ਇਸ ਦੇ ਜੋ ਵਿੱਚ ਇਹਦੇ ਦਿਖਾਇਆ ਗਿਆ emergency ਪ੍ਰਤੀ ਉਹਨੂੰ ਵਿਗਾੜ ਕੇ ਪੇਸ਼ ਕੀਤਾ ਗਿਆ, ਇੱਕ ਤਰਫਾ ਪੇਸ਼ ਕੀਤਾ ਗਿਆ ਆ। ਪਰ ਜੇ ਜੇ kangna ranaut ਨੇ ਫਿਲਮ ਦੇ ਵਿੱਚ ਸੱਚਮੁੱਚ ਹੀ emergency ਦੇ ਉਸ ਸਮੇਂ ਦੇ ਉਸ ਰੂਪ ਨੂੰ ਦਿਖਾਉਣਾ ਸੀ ਜੋ ਦੇਸ਼ ਦੇ ਲਈ ਠੀਕ ਨਹੀਂ ਸੀ, ਤਾਂ ਫਿਰ ਉਸ ਸਮੇਂ ਜੋ ਸਿੱਖਾਂ ਦਾ, ਖਾਸ ਤੌਰ ਤੇ ਸਾਡੇ ਪੰਜਾਬੀਆਂ ਦਾ emergency ਦੇ ਖਿਲਾਫ ਰੋਲ ਸੀ, ਉਸ ਨੂੰ ਵਿਖਾ ਦਿੰਦੀ। ਉਲਟਾ ਉਸਨੇ ਉਹ ਕੀਤਾ ਕਿ ਉਹ ਸੀਨ ਦਿਖਾਏ ਜਿਹੜੇ ਇੰਦਰਾ ਗਾਂਧੀ ਦੇ ਉਸ emergency ਦੇ ਕਾਲ ਦੇ ਨਾਲ ਕਿਤੇ ਵੀ ਨਹੀਂ ਜੁੜੇ ਹੋਏ ਸੀ ਤੇ ਉਸ ਦੀਆਂ ਜਿਹੜੀਆਂ ਇੱਕ ਮਨਸ਼ਾ ਸੀ, ਜਿਹੜੀ ਨੈਗੇਟਿਵ ਉਹਦੀ 'ਚ ਜਿਹੜੀ ਨੈਗੇਟਿਵਿਟੀ ਸੀ ਸਿੱਖਾਂ ਪ੍ਰਤੀ, ਉਹ ਸਾਹਮਣੇ ਇੱਕਦਮ ਆ ਕੇ ਪ੍ਰਗਟ ਹੋ ਗਈ ਤੇ ਸਿੱਖ ਭਾਈਚਾਰੇ ਨੇ ਇਸ ਫਿਲਮ ਦਾ ਪਹਿਲਾਂ ਹੀ ਵਿਰੋਧ ਕਰ ਦਿੱਤਾ ਕਿ ਉਹ ਇਸ ਨੂੰ ਚੱਲਣ ਹੀ ਨਹੀਂ ਦੇਣਗੇ, ਕਿਉਂਕਿ ਜੇ ਚੱਲੀ ਤਾਂ ਜੇ ਇਸ ਵਿੱਚ ਅਜਿਹੇ ਦ੍ਰਿਸ਼ ਹੋਏ ਜੋ ਉਸ ਸਮੇਂ ਜੋ ਉੱਨੀ ਸੌ ਚੁਰਾਸੀ 'ਚ ਵਾਪਰਿਆ ਜਾਂ ਉਸ ਤੋਂ ਬਾਅਦ ਵਾਪਰਿਆ ਜਾਂ ਪਹਿਲਾਂ ਵਾਪਰਿਆ, ਉਸ ਦੇ ਨਾਲ ਜੁੜੀਆਂ ਇਹ ਘਟਨਾਵਾਂ ਆ, ਤਾਂ ਉਹ ਜਿਹੜੇ ਆ ਉਹ ਜ਼ਰੂਰ ਇਸ ਨੂੰ ਜਿਹੜਾ ਆ ਸਿੱਖ ਵਿਰੋਧੀ ਬਣਾ ਕੇ ਹੀ ਉਹਨੇ ਪੇਸ਼ ਕੀਤਾ ਹੋਏਗਾ।
ਔਰ ਦੂਸਰੀ ਅਗਲੀ ਗੱਲ ਇਹ ਵੀ ਆ ਕਿ ਇਹ ਫਿਲਮ ਰਿਲੀਜ਼ ਕਰਨ ਤੋਂ ਪਹਿਲਾਂ ਸੈਂਸਰ ਬੋਰਡ ਨੇ ਇਹਦੇ ਤੇ ਕੱਟ ਮਾਰੇ ਆ ਕਾਫੀ, ਲੇਕਿਨ ਤੇ ਇਹ ਕੱਟ ਲੱਗਣ ਤੋਂ ਬਾਅਦ ਇਹ ਇੱਕ ਸੌ ਸੰਤਾਲੀ ਮਿੰਟ ਤੋਂ ਘਟਾ ਕੇ ਇੱਕ ਸੌ ਛਿਆਲੀ ਮਿੰਟ ਤੇ ਆਈ ਆ, ਭਾਵ ਇੱਕ ਮਿੰਟ ਦੇ ਹੀ ਕੱਟ ਆ। ਤੇ ਉਸ ਤੋਂ ਬਾਅਦ ਜੇ ਇਹ ਫਿਲਮ ਕਿਸੇ ਨੂੰ kangna ranaut ਨੇ ਦਿਖਾਈ ਆ ਤਾਂ ਉਹ ਭਾਜਪਾ ਸਮਰਥਕਾਂ ਨੂੰ ਹੀ ਦਿਖਾਈ ਆ। ਇਹ ਕੋਸ਼ਿਸ਼ ਨਹੀਂ ਕੀਤੀ ਕਿ ਉਹ ਸ਼੍ਰੋਮਣੀ ਕਮੇਟੀ ਨੂੰ ਆ ਕੇ ਇਹ ਦਿਖਾ ਦੇ ਜਾਂ ਕੁਝ ਹੋਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਦਿਖਾ ਦੇ ਜਾਂ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਇਹ ਦਿਖਾ ਦੇ ਲਾਉਣ ਤੋਂ ਪਹਿਲਾਂ ਕਿ ਦੇਖ ਲਓ ਫਿਲਮ ਜਿਹੜੀ ਹੈ ਇਹਦੇ ਵਿੱਚ ਇਤਰਾਜ਼ਯੋਗ ਕੋਈ ਗੱਲ ਨਹੀਂ ਹੈ। ਜੋ ਨਤੀਜਾ ਨਿਕਲਣਾ ਸੀ ਉਹ ਅੱਜ ਨਿਕਲ ਗਿਆ ਆ ਤੇ ਇਹ ਫਿਲਮ ਜਿਹੜੀ ਆ ਅੱਜ ਸਵੇਰੇ ਰਿਲੀਜ਼ ਹੀ ਨਹੀਂ ਹੋ ਸਕੀ ਪੰਜਾਬ ਦੇ ਵਿੱਚ, ਹਾਲਾਂਕਿ ਨਜ਼ਦੀਕ ਚੰਡੀਗੜ੍ਹ ਦੇ ਵਿੱਚ ਇਹ ਫਿਲਮ ਲੱਗ ਗਈ ਸੀ। ਦੂਸਰਾ ਅੱਜ ਦਾ ਜਿਹੜਾ ਅਹਿਮ ਇਸ਼ੂ ਆ ਉਹ ਇਹ ਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਲੀਡਰ ਸੀ, ਉਹ ਜਿਹੜੇ ਕੱਲ੍ਹ ਅਕਾਲ ਤਖਤ ਨੂੰ ਉੱਪਰ ਗਏ ਤੇ ਜਥੇਦਾਰ ਰਘਬੀਰ ਸਿੰਘ ਨੂੰ ਮਿਲੇ ਸੀ, ਉਸ ਤੋਂ ਬਾਅਦ ਇੱਕ ਸਟੈਪ ਹੋਰ ਅੱਗੇ ਚੱਲੇ ਆ। ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੂੰ ਚਿੱਠੀ ਲਿਖ ਕੇ ਕਿਹਾ ਆ ਕਿ ਅਕਾਲ ਤਖਤ ਨੇ ਦੋ ਦਸੰਬਰ ਨੂੰ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਤੇ ਉਸ ਦੀ ਦੇਖ ਰੇਖ ਕਰਨ ਲਈ ਐਲਾਨੀ ਸੀ, ਉਹ ਉਸ ਦੇ ਉੱਪਰ ਅਮਲ ਜਿਹੜਾ ਆ ਉਹ ਸ਼ੁਰੂ ਕੀਤਾ ਜਾਏ। ਅਜੇ ਤੱਕ ਹਰਜਿੰਦਰ ਸਿੰਘ ਧਾਮੀ ਦਾ ਤਾਂ ਕੋਈ ਪ੍ਰਤੀਕਰਮ ਨਹੀਂ ਆਇਆ, ਲੇਕਿਨ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਜਿਹੜੀ ਧਿਰ ਆ, ਉਹਨਾਂ ਨੇ ਵੀਹ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਆਪਣੀ ਪਾਰਲੀਮਾਨੀ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਬੁਲਾ ਲਈ ਆ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਆਪਣੀ ਸਿੱਖਾਂ ਦੀ ਜਿਹੜੀ ਆ ਸ਼੍ਰੋਮਣੀ ਕਮੇਟੀ ਵਿੱਚ ਭਰਤੀ ਜਿਹੜੀ ਉਹਨਾਂ ਨੇ ਕਰਨੀ ਆ ਉਹਦੇ ਤੇ ਅਮਲ ਸ਼ੁਰੂ ਕਰਨ ਦਾ ਉਸ ਦਿਨ ਉਹਨਾਂ ਨੇ ਸਾਰਾ ਫੈਸਲਾ ਜਿਹੜਾ ਆ ਉਹਨੂੰ ਅਮਲ ਵਿੱਚ ਲਿਆਉਣਾ ਸ਼ੁਰੂ ਕਰਨਾ ਆ। ਇਸ ਵੇਲੇ ਇਹ ਇਹ ਹਾਲਤ ਬੜੀ ਨਾਜ਼ੁਕ ਜਿਹੀ ਬਣੀ ਹੋਈ ਆ ਕਿ ਇੱਕ ਪਾਸੇ ਅਕਾਲ ਤਖਤ ਦਾ ਆਦੇਸ਼ ਆ ਤੇ ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਜਿੱਦ ਆ ਕਿ ਉਹ ਜਿਹੜੀ ਆ ਉਹ ਉਹਦੇ ਵਿੱਚ ਉਹ ਦਖਲ ਨਹੀਂ ਦੇਣ ਦੇਣਗੇ। ਉਹਨਾਂ ਦੀ ਵਰਕਿੰਗ ਕਮੇਟੀ ਨੇ ਜੋ ਫੈਸਲੇ ਲਏ ਆ ਉਹਦੇ ਉੱਪਰ ਹੀ ਅਮਲ ਕੀਤਾ ਜਾਏਗਾ। ਤੇ ਜਿਹੜੇ ਦੋ ਸੀਗੇ ਨਾਰਾਜ਼ ਸੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੀਗੇ, ਉਹਨਾਂ ਨੇ ਇਹਦਾ ਮਤਲਬ ਜਿਹੜੀ ਆ ਭਰਤੀ ਜਿਹੜੀ ਉਹਨਾਂ ਦੀ ਨਿਯੁਕਤੀਆਂ ਹੋਈਆਂ ਸੀ ਉਹਨਾਂ ਨੇ ਉਹਨਾਂ ਤੇ ਅਮਲ ਕਰਨ ਨੂੰ ਕਰਨ ਤੋਂ ਹੀ ਨਾਂਹ ਕਰ ਦਿੱਤੀ ਆ, ਜਿਨ੍ਹਾਂ ਵਿੱਚ ਅਯਾਲੀ ਵੀ ਸ਼ਾਮਲ ਆ। ਤੇ ਹੁਣ ਅੱਗੇ ਇਹ ਅਕਾਲ ਤਖਤ ਦੇ ਜਥੇਦਾਰ ਤੇ ਨਿਰਭਰ ਆ ਕਿ ਜੇ ਇਹ ਭਰਤੀ ਦੀ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਦੇ ਦਫ਼ਤਰ ਨੇ ਇਹਨਾਂ ਨੇ ਸ਼ੁਰੂ ਕਰ ਦਿੱਤੀ, ਬਾਗੀਆਂ ਨੂੰ ਜਾਂ ਉਸ ਸੱਤ ਮੈਂਬਰੀ ਕਮੇਟੀ ਨੂੰ ਨਾਲ ਬਣਾਇਆ, ਤਾਂ ਫਿਰ ਜੋ ਇਹ ਭਰਤੀ ਹੋਣ ਤੋਂ ਬਾਅਦ ਡੈਲੀਗੇਟ ਬਣਨਗੇ ਤੇ ਨਵੇਂ ਪ੍ਰਧਾਨ ਦੀ ਚੋਣ ਹੋਏਗੀ, ਕੀ ਉਸ ਨੂੰ ਅਕਾਲ ਤਖਤ ਪ੍ਰਵਾਨ ਕਰ ਲਏਗਾ? ਕੀ ਉਹਨੂੰ ਸਿੱਖ ਜਿਹੜੇ ਆ ਪੰਥ ਜਿਹੜਾ ਆ ਉਹ ਪ੍ਰਵਾਨ ਕਰ ਲਏਗਾ? ਇਹ ਬਹੁਤ ਵੱਡਾ ਉਹਦੇ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਏਗਾ। ਦੂਸਰੇ ਪਾਸੇ ਅਕਾਲ ਤਖਤ ਦੇ ਜਥੇਦਾਰ ਦੀ ਹੁਣ ਜ਼ਿੰਮੇਵਾਰੀ ਬਣਦੀ ਆ ਕਿ ਜਾਂ ਤਾਂ ਫਿਰ ਉਹ ਜਿਹੜਾ ਸੱਤ ਮੈਂਬਰੀ ਕਮੇਟੀ ਦਾ ਹੁਕਮਨਾਮਾ ਜਾਰੀ ਕੀਤਾ ਸੀ ਆਦੇਸ਼, ਉਸ ਨੂੰ ਵਾਪਸ ਲੈ ਲੈਣ ਤੇ ਜਾਂ ਫਿਰ ਉਹਦੇ ਉੱਤੇ ਅਮਲ ਕਰਾਉਣ ਦੇ ਲਈ ਘੱਟੋ ਘੱਟ ਹਦਾਇਤ ਜਿਹੜੀ ਆ ਉਹ ਦੁਬਾਰਾ ਜਾਰੀ ਕਰਨ। ਅੱਜ ਜਿਹੜੇ ਤਲਵੰਡੀ ਸਾਬੋ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਅੱਜ ਕੱਲ੍ਹ ਮੁਅੱਤਲ ਕੀਤੇ ਹੋਏ ਆ, ਉਹ ਵੀ ਅੱਜ ਅੰਮ੍ਰਿਤਸਰ ਦੇ ਵਿੱਚ ਸਵੇਰੇ ਹਾਜ਼ਰ ਦੇਖੇ ਗਏ ਆ। ਉਹਨਾਂ ਨੇ ਗੁਰਦੁਆਰਾ ਮੰਜੀ ਸਾਹਿਬ ਤੋਂ ਅੱਜ ਸਵੇਰੇ ਕਥਾ ਵੀ ਕੀਤੀ ਆ। ਸੰਭਵ ਆ ਕਿ ਉਹ ਵਾਪਸ ਜਾਣ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਤੇ ਉਹਨਾਂ ਨਾਲ ਕੋਈ ਇਸ ਮੁੱਦੇ ਦੇ ਉੱਤੇ ਵੀ ਉਹਨਾਂ ਦੀ ਕੋਈ ਨਾ ਕੋਈ ਚਰਚਾ ਹੋਵੇ। ਲੇਕਿਨ ਇਹ ਬਹੁਤ ਜ਼ਰੂਰੀ ਆ ਕਿ ਸਾਰੀ ਸਥਿਤੀ ਸਪਸ਼ਟ ਕੀਤੀ ਜਾਏ ਜਾਂ ਫਿਰ ਮਤਲਬ ਜਿਹੜਾ ਆ ਕਿ ਇਹ ਜਿਹੜਾ ਮੁੜ ਕੇ ਰਾਜਸੀ ਮਨਸ਼ਾ ਨੂੰ ਲੈ ਕੇ ਜਿਹੜੇ ਰਾਜਸੀ ਮੁੱਦਿਆਂ ਦੇ ਉੱਤੇ ਜਿਹੜੇ ਹੁਕਮਨਾਮੇ ਅਕਾਲ ਤਖਤ ਤੋਂ ਜਾਰੀ ਹੁੰਦੇ ਆ, ਉਹ ਨਾ ਕੀਤੇ ਜਾਣ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਸਪਸ਼ਟ ਕਰ ਦਿੱਤਾ ਆ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਕੁਛ ਹੋਰ ਕਹਿੰਦਾ ਆ ਤੇ ਉਹ ਜਿਹੜੀਆਂ ਅਕਾਲ ਤਖਤ ਦੀਆਂ ਹਦਾਇਤਾਂ ਜਿਹੜੀਆਂ ਆ ਉਹ ਇਸ ਸੰਬੰਧੀ ਨਹੀਂ ਮੰਨ ਸਕਦੇ। ਕੁਛ ਤਾਂ ਲੋਕ ਹੁਣ ਇਹ ਵੀ ਕਹਿ ਰਹੇ ਆ ਕਿ ਜਦੋਂ ਵੀ ਇਹ ਅਕਾਲੀ ਲੀਡਰ ਬੋਲਦੇ ਆ, ਇਹ ਪੰਜਾਬ ਦੀ ਮਾਂ ਪਾਰਟੀ ਬੋਲਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖਾਂ ਦੀ ਮਾਂ ਪਾਰਟੀ ਨਹੀਂ ਬੋਲਦੇ। ਤੇ ਇਹ ਹਮੇਸ਼ਾ ਹੀ ਜਿਹੜਾ ਆ ਇਹ ਜਦੋਂ ਹੁਣ ਗੱਲਾਂ ਕਰ ਰਹੇ ਆ ਤੇ ਇਹ ਪੰਜਾਬ ਸਰਕਾਰ ਦੀ ਆਲੋਚਨਾ ਵੱਲ ਨੂੰ ਜ਼ਿਆਦਾ ਜਾ ਰਹੇ ਆ। ਪੁਰਾਣੇ ਮੁੱਦੇ ਜਿਹੜੇ ਲਟਕਦੇ ਪੰਜਾਬ ਦੇ ਆ ਰਹੇ ਆ, ਉਹਨਾਂ ਨੂੰ ਇਹ ਹੁਣ ਨਹੀਂ ਛੇੜ ਰਹੇ। ਜੇ ਕਦੇ ਛੇੜਦੇ ਵੀ ਆ ਤਾਂ ਉਹਨਾਂ ਦਾ ਮੰਤਵ ਸਿਰਫ ਇਹੀ ਦਿਖਾਉਣਾ ਹੁੰਦਾ ਆ ਕਿ ਅਸੀਂ ਉਹਦੇ ਉੱਪਰ ਅਜੇ ਵੀ ਕਾਇਮ ਹੈਗੇ ਆ। ਤੇ ਬਹੁਤ ਸਾਰੇ ਹੁਣ ਜਿਹੜੇ ਸਿੱਖ ਮਸਲੇ ਪਿੱਛੇ ਸ਼੍ਰੋਮਣੀ ਕਮੇਟੀ ਨੇ ਇੱਕ ਜਿਹੜੀ ਅਕਾਲ ਤਖਤ ਤੋਂ ਕਮੇਟੀ ਬਣੀ ਸੀ, ਉਹਨਾਂ ਦੀ ਅਗਵਾਈ ਵਿੱਚ ਜਿਹੜੇ ਇੱਕ ਪ੍ਰਦਰਸ਼ਨ ਸ਼ੁਰੂ ਹੋਏ ਸੀ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਤੇ ਕੁਝ ਹੋਰ ਮੁੱਦਿਆਂ ਤੇ, ਉਹ ਸਾਰੇ ਹੁਣ ਠੱਪ ਪਏ ਆ। ਤੇ ਇਹ ਇਸ ਵੇਲੇ ਅਕਾਲ ਤਖਤ ਦੀ ਜਿਹੜੀ ਆ ਇੱਕ ਆਨ ਤੇ ਸ਼ਾਨ ਦਾ ਮਸਲਾ ਬਣਿਆ ਹੋਇਆ ਆ। ਤੇ ਇਸ ਤੋਂ ਅੱਗੇ ਇੱਕ ਕੁਝ ਗੱਲਾਂ ਜਿਹੜੀਆਂ ਇੱਕ ਦੋ ਉਹ ਦੁਨੀਆ ਬਾਰੇ ਵੀ ਆਪਾਂ ਨੂੰ ਕਰ ਲੈਣੀਆਂ ਚਾਹੀਦੀਆਂ। Israel ਨੇ ਜਿਹੜੀ hamas ਦੇ ਨਾਲ, ਫਲਸਤੀਨੀਆਂ ਦੇ ਨਾਲ ਸੰਧੀ ਕੀਤੀ ਆ, ਉਹਦੇ ਉੱਪਰ ਕੱਲ੍ਹ ਰਾਤ ਉਸਨੇ ਦੋਹਾ ਕਤਰ ਦੇ ਵਿੱਚ ਦਸਤਖਤ ਕਰ ਦਿੱਤੇ ਆ। ਇਹਦੀ ਪੁਸ਼ਟੀ ਹੋ ਗਈ ਆ ਕਿ ਇਸ ਸਮਝੌਤੇ ਦੇ ਉੱਪਰ hamas ਦੇ ਤਾਂ Israel ਦੇ ਦਸਤਖਤ ਹੋ ਗਏ ਆ। ਤੇ ਅੱਜ ਇਹਦੇ ਤੇ ਸ਼ਾਮ ਨੂੰ ਸਤਾਰਾਂ ਜਨਵਰੀ ਨੂੰ ਉਹਨਾਂ ਦੀ ਇੱਕ ਮੀਟਿੰਗ ਵੀ ਇਸਰਾਇਲ ਦੀ ਹੋ ਰਹੀ ਆ ਤੇ ਪੂਰੀ ਸਰਕਾਰ ਸਰਕਾਰ ਦੀ ਜਿਹੜੀ ਹੈਗੀ ਆ ਉਹਨਾਂ ਦੀ ਕਹਿ ਲਓ ਕੈਬਨਿਟ ਆ, ਉਹ ਜਿਹੜੀ ਆ ਉਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਇਸ ਨੂੰ ਪੂਰੀ ਤਰ੍ਹਾਂ ਜਿਹੜਾ ਆ ਉਹ ਪ੍ਰਵਾਨ ਕਰ ਲਏਗੀ ਤੇ ਇਹ ਸਮਝੌਤਾ ਉੱਨੀ ਜਨਵਰੀ ਤੋਂ ਅਮਲ ਵਿੱਚ ਆਉਣਾ ਆ। ਹਾਲਾਂਕਿ ਇਹ ਕਹਿਣਾ ਬੜਾ ਮੁਸ਼ਕਲ ਆ ਕਿ ਉਹਦੇ ਤੇ ਹੂਬਹੂ ਅਮਲ ਹੋਏਗਾ, ਕਿਉਂਕਿ ਜਿਸ ਦਿਨ ਦੇ ਸਮਝੌਤੇ ਦਾ ਐਲਾਨ ਹੋਇਆ ਆ, ਉਸ ਤੋਂ ਬਾਅਦ ਘੱਟੋ ਘੱਟ ਪਝੱਤਰ ਤੋਂ ਜਿਹੜੇ ਹੈਗੇ ਆ ਫਲਸਤੀਨੀ ਜਿਹੜੇ ਆ, ਇਸਰਾਇਲ ਨੇ ਹਵਾਈ ਹਮਲਿਆਂ ਦੇ ਵਿੱਚ ਉਹ ਮਾਰ ਦਿੱਤੇ ਆ। ਮਤਲਬ ਇਸ ਨੇ ਹਵਾਈ ਬੰਬਾਰੀ ਜਿਹੜੀ ਆ ਉਹ ਨਹੀਂ ਰੋਕੀ, ਲੇਕਿਨ ਫਿਰ ਵੀ ਅਜੇ ਆਸ ਪ੍ਰਗਟਾਈ ਜਾ ਰਹੀ ਆ ਕਿ ਇਹ ਸੰਧੀ ਅਮਲ ਵਿੱਚ ਇੱਕ ਵਾਰ ਸ਼ੁਰੂ ਹੋ ਗਈ ਆਉਣੀ ਤਾਂ ਭਾਵੇਂ ਇਹਨੂੰ ਕਈ ਝਟਕੇ ਲੱਗਣਗੇ, ਪਰ ਸਹਿਜੇ ਸਹਿਜੇ ਇਹ ਥੋੜ੍ਹਾ ਜਿਹਾ ਤਣਾਅ ਜਿਹੜਾ ਘਟਣ ਵਾਲੇ ਪਾਸੇ ਨੂੰ ਵਧੇਗਾ। ਇਹਦੀ ਆਸ ਕਰਨੀ ਵੀ ਬਣਦੀ ਆ, ਹੋਰ ਕੋਈ ਰਸਤਾ ਵੀ ਨਹੀਂ ਆ। ਤੇ ਇੱਕ ਹੋਰ ਜਿਹੜੀ ਗੱਲ ਛੋਟੀ ਜਿਹੀ ਆ ਉਹ ਇਹ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਜੋਏ biden ਨੇ ਆਪਣੇ ਆਖਰੀ ਸਰਕਾਰੀ ਭਾਸ਼ਣ ਦੇ ਵਿੱਚ ਇੱਕ ਬਹੁਤ ਅਹਿਮ ਮੁੱਦਾ ਉਠਾਇਆ ਆ। ਉਹਨੇ ਕਿਹਾ ਆ ਕਿ ਅਮਰੀਕਾ ਦੇ ਵਿੱਚ ਹੁਣ ਕੁਲੀਨ ਤੰਤਰ ਆ ਗਿਆ ਆ। ਕਹਿਣ ਦਾ ਭਾਵ ਹੈ ਕਿ ਜਿਹੜੀ ਡੋਨਾਲਡ ਟਰੰਪ ਨੇ ਆਪਣੀ ਕੈਬਨਿਟ ਐਲਾਨੀ ਆ, ਉਹਦੇ ਵਿੱਚ ਸਾਰੇ ਅਰਬਾਂਪਤੀ ਜਿਹੜੇ ਹੈਗੇ ਆ ਮੰਤਰੀ ਲਏ ਆ ਉਹਨੇ, ਤੇ ਇਹ ਅਰਬਪਤੀਆਂ ਦੀ ਜਿਹੜੀ ਸਰਕਾਰ ਆ ਇਹ ਜਿਹੜੀ ਆ ਬਹੁਤ ਸੀਮਤ ਲੋਕ ਜਿਹੜੇ ਆ ਉਹਨਾਂ ਦੇ ਆਦੇਸ਼ਾਂ ਦੇ ਨਾਲ ਹੀ ਚੱਲੇਗੀ। ਇਹਦੇ ਵਿੱਚ ਲੋਕਤੰਤਰ ਜਿਹੜਾ ਆ ਉਹ ਖਤਰੇ ਵਿੱਚ ਆ। ਇਹਦੇ ਵਿੱਚ ਜਿਹੜੀ ਇੱਕ ਅਮਰੀਕਾ ਦੇ ਲੋਕਾਂ ਦੀ ਜਿਹੜੀ ਇੱਕ ਵਿਆਪਕ ਜਿਹੜੀ ਇੱਕ ਰਾਏ ਆ ਉਹਨੂੰ ਤਰਜੀਹ ਨਹੀਂ ਦਿੱਤੀ ਜਾਏਗੀ ਤੇ ਇਹ ਇੱਕ ਤਰ੍ਹਾਂ ਨਾਲ ਲੋਕਤੰਤਰ ਦੇ ਲਈ ਵੀ ਖਤਰਾ ਆ। ਤੇ ਦੂਸਰੇ ਪਾਸੇ ਇਹ ਜਿਹੜੀਆਂ ਸਹੂਲਤਾਂ ਅਮਰੀਕਾ ਦੇ ਲੋਕਾਂ ਨੂੰ ਮਿਲਦੀਆਂ ਆ ਉਹਨਾਂ ਉੱਪਰ ਵੀ ਕੱਟ ਮਾਰ ਸਕਦੇ ਆ। ਤੇ ਦੂਸਰੇ ਦੇਸ਼ਾਂ ਦੇ ਉੱਤੇ ਤਾਂ ਇਹਨਾਂ ਨੇ ਕਿਹਾ ਹੀ ਆ ਕਿ ਉਹ ਜਿਹੜੇ ਆਪਣੀ ਟੈਕਸ ਦੀ ਸਲੈਬ ਆ ਉਹ ਵਧਾਉਣਗੇ। ਤੇ ਉਹਨੇ biden ਨੇ ਲੋਕਾਂ ਨੂੰ, ਅਮਰੀਕਾ ਵਾਲਿਆਂ ਨੂੰ ਕਿਹਾ ਆ, ਅਮਰੀਕਨਾਂ ਨੂੰ ਕਿ ਸੁਚੇਤ ਰਹੋ, ਇਹ ਸਰਕਾਰ ਆਪ ਹੁਦਰੀ ਹੋ ਜਾਏਗੀ, ਕਿਉਂਕਿ ਅਰਬਪਤੀ ਜਿਹੜੇ ਆ ਉਹ ਆਪਣੇ ਹੀ ਹਿੱਤ ਵੇਖਣਗੇ, ਆਮ ਲੋਕਾਂ ਦੇ ਜਿਹੜੇ ਹਿੱਤ ਆ ਉਹ ਨਜ਼ਰਅੰਦਾਜ਼ ਹੋਣਗੇ। ਤੇ ਇਹ ਇੱਕ ਉੱਥੋਂ ਇਹ ਆਵਾਜ਼ ਉੱਠੀ ਆ ਤੇ ਲੋਕ ਵੀ ਜਿਹੜੇ ਆ ਇਹਦੇ ਤੇ ਚਰਚਾ ਕਰ ਰਹੇ ਆ। ਤੇ ਇੱਕ iran ਤੇ ਰੂਸ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਇਤਿਹਾਸਕ ਸਮਝੌਤਾ ਜਿਹੜਾ ਆ ਉਹਦੇ ਤੇ ਦਸਤਖਤ ਹੋ ਰਹੇ ਆ। ਇਸ ਸਮਝੌਤੇ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਖੇਤਰ ਆ, ਜਿਨ੍ਹਾਂ 'ਚ ਰੱਖਿਆ ਦਾ ਖੇਤਰ ਵੀ ਹੈਗਾ ਆ, ਫਿਰ ਉੱਥੇ ਦੀ ਜਿਹੜੀ ਕਹਿ ਲਓ ਕਿ ਊਰਜਾ ਦਾ ਖੇਤਰ ਤੇ ਹੋਰ ਜਿਹੜੇ ਕਹਿ ਲਓ ਆਰਥਿਕ ਖੇਤਰ ਆ, ਤੇ ਆਪਸ ਵਿੱਚ ਕਰੰਸੀ ਦਾ ਜਿਹੜਾ ਇੱਕ ਦੂਸਰੇ ਨਾਲ ਤਬਾਦਲਾ, ਇਹੋ ਜਿਹੇ ਇੱਕ ਤਰ੍ਹਾਂ ਨਾਲ ਅਹਿਮ ਮੱਦਾਂ ਹੈਗੀਆਂ ਆ, ਜਿਸ ਨਾਲ iran ਜਿਹੜਾ ਆ, ਉਹ ਸਭ ਤੋਂ ਜ਼ਿਆਦਾ ਜਿਹੜਾ ਆ ਰੂਸ ਦੇ ਨਜ਼ਦੀਕ ਚਲਿਆ ਜਾਏਗਾ, ਰੂਸ ਨਾਲ ਸਹਿਯੋਗ ਕਰੇਗਾ। ਚੀਨ ਨਾਲ ਉਸ ਦੀ ਪਹਿਲਾਂ ਤੋਂ ਹੀ ਸੰਧੀ ਹੋ ਚੁੱਕੀ ਆ ਤੇ ਇਹ ਵਰਤਾਰਾ ਜਿਹੜਾ ਰੂਸ ਤੇ ਚੀਨ ਵੱਲ ਨੂੰ iran ਦੇ ਪੂਰੀ ਤਰ੍ਹਾਂ ਉਲਟ ਜਾਣ ਦਾ ਆ, ਉਹ ਇਹ ਸਿੱਟਾ ਜਿਹੜਾ ਆ ਅਮਰੀਕਾ ਤੇ ਯੂਰਪੀਅਨ ਦੇਸ਼ਾਂ ਦੀ iran ਪ੍ਰਤੀ ਜਿਹੜੀ ਨਾ ਪੱਖੀ ਪਹੁੰਚ ਆ, ਉਸ ਦਾ ਹੀ ਨਤੀਜਾ ਆ, ਕਿਉਂਕਿ ਜਿਸ ਤਰ੍ਹਾਂ ਉਹ ਪਿਛਲੇ ਲਗਭਗ ਛੇ ਸਾਲਾਂ ਤੋਂ ਬੰਦਸ਼ਾਂ ਦਾ ਸਾਹਮਣਾ ਕਰਦਾ ਆ ਰਿਹਾ ਹੈ iran, ਉਹਦੇ ਲਈ ਹੁਣ ਕੋਈ ਹੋਰ ਰਸਤਾ ਵੀ ਨਹੀਂ ਕਿ ਉਹ ਜਿਹੜੇ ਚੀਨ ਤੇ ਰੂਸ, ਜਿਹੜੇ ਅਮਰੀਕਾ ਤੇ ਯੂਰਪ ਵਿਰੋਧੀ ਦੇਸ਼ ਹੈਗੇ ਆ, ਉਹਨਾਂ ਨਾਲ ਹੱਥ ਮਿਲਾਏ। ਇਹ ਉਹਨਾਂ ਰੂਸ ਤੇ ਚੀਨ ਦੀ ਝੋਲੀ ਵਿੱਚ iran ਨੂੰ ਜਿਹੜਾ ਪਾਉਣ ਦਾ ਕਾਰਨ ਵੀ ਇਹ ਅਮਰੀਕਾ ਤੇ ਯੂਰਪੀਅਨ ਦੇਸ਼ ਆ, ਜੋ ਦੂਸਰੇ ਦੇਸ਼ਾਂ ਨੂੰ ਝੁਕਾ ਕੇ, ਲਤਾੜ ਕੇ ਉੱਥੇ ਆਪਣਾ ਜਿਹੜਾ ਇੱਕ ਅਧਿਕਾਰ ਆ, ਉਹ ਵਧਾਉਣਾ ਚਾਹੁੰਦੇ ਆ, ਜੋ iran ਨੇ ਨਾ ਕਦੇ ਪ੍ਰਵਾਨ ਕੀਤਾ ਆ ਤੇ ਨਾ ਹੀ ਉਹ ਕਰੇਗਾ। ਜੇ ਤੁਹਾਨੂੰ ਇਹ ਚਰਚਾ ਚੰਗੀ ਲੱਗਦੀ ਆ ਤਾਂ ਜਰੂਰ ਇਹ ਚੈਨਲ ਸਬਸਕ੍ਰਾਈਬ ਕਰ ਲਓ, ਇਹ ਮੇਰੇ ਲਈ ਹੌਸਲਾ ਅਫਜ਼ਾਈ ਹੋਏਗੀ। ਸ਼ੁਕਰੀਆ, ਸਤਿ ਸ੍ਰੀ ਅਕਾਲ।